ਹਾਂਜੀ, ਕੌਣ ਏ?
ਵੇਖਾਂ ਕੌਣ ਏ?
ਮੰਮੀ ਆਏ ਨੇ?
ਹਾਂਜੀ, ਹਾਂਜੀ, ਹਾਂ, ਹਾਂ, ਹੋਰ ਠੀਕ ਏ?
ਠੀਕ ਆ, ਹਾਂਜੀ, ਹਾਂਜੀ।
ਅੱਛਾ, ਅੱਛਾ।
ਆ ਜਾਓ।
ਹੋਰ ਠੀਕ ਠਾਕ?
ਹਾਂਜੀ, ਹਾਂਜੀ।
ਅੱਛਾ, ਅੱਛਾ, ਹੋਰ?
ਮੰਮੀ ਸਵਖਤੇ ਆ ਗਏ ਓ ਅੱਜ ਨਾ।
ਆਹੋ, ਮੈਂ ਤੇ ਸਵੇਰ ਦੀ ਚੜ੍ਹੀ ਸਾਂ।
ਅੱਛਾ।
ਮੈਂ ਕਿਹਾ ਮੈਂ ਫਿਰ ਕੁੜੀ ਨੂੰ ਲੋਹੜੀ ਦੇ ਆਵਾਂ।
ਹਾਂਜੀ ਮੰਮੀ।
ਨਿਆਣੇ ਕਿੱਧਰ ਗਏ?
ਇੱਧਰ ਆ ਜਾਓ। ਇੱਧਰ ਬੱਚੇ ਬੈਠੇ ਹੋਏ ਸੀਗੇ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਹੋਰ ਨਿਆਣੇ ਕਿੱਧਰ ਗਏ ਨੇ?
ਮੰਮੀ, ਉਹ ਨਾ ਬਾਹਰ ਬੈਠੇ ਹੋਏ ਨੇ, ਜਾਂ ਖੇਡਦੇ ਖੁਡਦੇ ਹੋਣਗੇ, ਪਤੰਗਾਂ ਪਤੁੰਗਾਂ ਮੰਮੀ ਉਡਾਉਂਦੇ ਨੇ।
ਅੱਛਾ।
ਹੋਰ ਮੰਮੀ, ਵੀਰੇ ਹੋਣੀ ਠੀਕ ਨੇ?
ਹਾਂ, ਸਾਰੇ ਠੀਕ ਠਾਕ ਨੇ, ਸਾਰੇ ਠੀਕ ਠਾਕ ਨੇ। ਤੂੰ ਸੁਣਾ?
ਹਾਂਜੀ ਮੰਮੀ।
ਪ੍ਰਾਹੁਣੇ ਦਾ ਆਇਆ ਫੋਨ ਫਾਨ?
ਹਾਂਜੀ, ਹਾਂਜੀ ਮੰਮੀ, ਆਂਦਾ ਰਹਿੰਦਾ, ਰੋਜ਼ ਆਂਦਾ।
ਅੱਛਾ, ਕਿੱਧਰ ਗਈ ਤੇਰੀ ਮੰਮੀ, ਸੱਸ?
ਮੰਮੀ ਨਾ ਉੱਪਰ ਗਏ ਹੋਣੇ, ਛੱਤ ਤੇ ਹੋਣੇ ਨੇ। ਮੈਂ ਵੇਖ ਕੇ ਲੈ ਲਓ, ਮੈਂ ਪਾਣੀ ਲੈ ਕੇ ਆਈ।
ਚੱਲ ਬਹਿ ਤੇ ਸਹੀ, ਘੜੀ ਕੁ ਬਹਿ, ਗੱਲਬਾਤ ਤੇ ਕਰ। ਹੁਣ ਉਹ ਗਈ ਹੋਈ ਆ ਤੇ ਮੈਂ ਕਿਹਾ ਚੱਲ ਮੁੜ ਕੇ ਫਿਰ ਕੋਲ ਬਹਿ ਜਾਣਾ। ਕਹਿੰਦੀ ਤਾਂ ਹੋਣੀ ਆ ਵੀ ਲੋਹੜੀ ਨੀ ਲੈ ਕੇ ਆਈ ਤੇਰੀ ਮੰਮੀ।
ਹਾਂਜੀ ਮੰਮੀ, ਕਹਿੰਦੇ ਤੇ ਪਏ ਸੀ ਵੀ ਤੇ ਸਭ ਦੀ, ਉਹ ਮਾਸੀ ਦੀਆਂ ਨੂੰਹਾਂ ਦੀ, ਚਾਚੀਆਂ ਤਾਇਆਂ ਦੀ, ਸਭ ਦੀ।
ਤੇ ਦੱਸ ਅਸੀਂ ਦੂਰੋਂ ਆਉਣਾ ਹੁੰਦਾ, ਆ ਹੀ ਜਾਣਾ ਹੁੰਦਾ ਆ, ਹੈਨਾ? ਆਹੋ। ਹਾਂ, ਮੈਂ ਸਵੇਰ ਦੀ ਚੜ੍ਹੀ ਆ, ਇੰਨੀ ਠੰਡ, ਮੈਂ ਸਵੈਟਰ ਪਾਇਆ, ਮੋਟਾ ਸੂਟ ਪਾਇਆ, ਕੋਟੀ ਪਾਈ ਤੇ ਮੈਂ ਕਿਹਾ ਮੈਂ ਲੋਹੜੀ ਦੇ, ਮੈਨੂੰ ਅੱਗੇ ਇਹਦੇ ਸੁਭਾਅ ਦਾ ਪਤਾ ਹੈ ਨਾ ਵੀ ਜਿਹੋ ਜਿਹੀ ਹੈਗੀ ਆ।
ਹਾਂਜੀ।
ਮੈਂ ਕਿਹਾ ਹੁਣ ਮੇਰੀ ਕੁੜੀ ਨੂੰ ਕਹਿੰਦੀ ਹੋਣੀ ਆ, ਤੇਰੀ ਲੋਹੜੀ ਨੀ ਆਈ, ਤੇਰੀ ਲੋਹੜੀ ਨੀ ਆਈ, ਅਸੀਂ ਕਦੀ ਨੀ ਕਿਹਾ ਆਪਣੀ ਨੂੰਹ ਨੂੰ। ਆ ਮੈਂ ਲਿਆਈ ਆ ਵੇਖ, ਖਾਣ ਪੀਣ ਨੂੰ ਤੁਹਾਡੇ ਤੇਰੇ ਨਿਆਣਿਆਂ ਦੇ ਫੁੱਲੇ ਫੱਲੇ। ਪਿੰਡ ਵਿੱਚ ਹੁਣ ਤੈਨੂੰ ਪਤਾ ਹੀ ਆ, ਇੱਥੇ ਤੇ ਹੈ ਨੀ ਗੇ, ਤੇ ਮੈਂ ਭੁਨਾਏ ਸੀਗੇ।
ਅੱਛਾ, ਅੱਛਾ।
ਆਹੋ, ਭੱਠੀ ਤੇ ਗਈ ਸਾਂ। ਅੱਛਾ। ਤੇ ਆ ਲਿਆਈ, ਗੱਚਕ ਲਿਆਈ ਆ, ਲੈ ਮੈਂ ਖੋਲ੍ਹ ਦਵਾਂ। ਹੋਰ ਠੀਕ ਠਾਕ ਆ ਨਾ ਸਾਰੇ?
ਹਾਂਜੀ, ਹਾਂਜੀ ਮੰਮੀ। ਵਧੀਆ, ਮੈਂ ਚਾਹ ਬਣਾਵਾਂ?
ਵਧੀਆ ਰਹਿੰਦੀ ਆ ਨਾ ਤੇਰੇ ਨਾਲ?
ਹਾਂਜੀ, ਹਾਂਜੀ, ਸਭ ਵਧੀਆ ਮੰਮੀ, ਤੁਸੀਂ ਟੈਨਸ਼ਨ ਨਾ ਕਰਿਆ ਕਰੋ ਕਿਸੇ ਗੱਲ ਦੀ।
ਪਰ ਮੈਨੂੰ ਤੇ ਇਹੋ ਹੀ ਟੈਨਸ਼ਨ ਰਹਿੰਦੀ ਆ ਨਾ, ਉਹ ਸੱਸ ਤੇਰੀ ਨਾ ਚਲਾਕ ਬੜੀ, ਚਲਾਕ ਬੜੀ ਆ। ਗੱਲਾਂ ਬਾਤਾਂ ਨੀ ਇੱਧਰ ਉੱਧਰ ਦੀਆਂ ਬੜੀਆਂ ਮਾਰਦੀ ਰਹਿੰਦੀ ਆ। ਮੈਂ ਹੁਣ ਤੇ ਮੇਰੀ ਕੁੜੀ ਦਾ ਕਿਹਾ ਹੋਣਾ ਆ ਵੀ ਹੈ ਨੀ ਘਰੇ, ਗਾਂਢੀ ਕਿਵੇਂ ਦੇ ਦਿੱਤੀ।
ਭਾਬੀ ਦੀ ਵੀ ਆ ਗਈ?
ਹਾਂ।
ਭਾਬੀ ਦੀ ਵੀ ਆਈ?
ਹੈਂ?
ਭਾਬੀ ਦੀ ਆ ਗਈ?
ਆਹੋ, ਆ ਵੀ ਆ ਤੇਰੇ ਵਾਸਤੇ ਲਿਆਈ ਆ ਫੁੱਲੇ, ਤੇ ਬੜੇ ਪਸੰਦ ਕਰਨੀ ਹੈ ਨਾ।
ਹਾਂਜੀ, ਹਾਂਜੀ।
ਹੈਨਾ? ਲੈ, ਆ ਗੱਚਕ।
ਠੀਕ ਹੈ।
ਆ ਰਿਓੜੀਆਂ।
ਠੀਕ ਹੈ।
ਠੀਕ ਹੈ?
ਹਾਂਜੀ।
ਆ ਮੂੰਗਫਲੀ। ਹਾਂਜੀ, ਆ ਵੇਖ।
ਠੀਕ ਹੈ।
ਆ ਵੇ ਮੂੰਗਫਲੀ ਕਿੱਡੀ ਸੋਹਣੀ ਹੈ ਪਿੰਡ ਦੀ।
ਹਾਂਜੀ।
ਹੈਨਾ?
ਠੀਕ ਹੈ।
ਭਰੀ ਭਰੀ ਵਧੀਆ। ਉਹਦੇ ਸਾਹਮਣੇ ਨਾ ਆਪਣੇ ਪਿੰਡ ਵਾਲਾ।
ਹਾਂਜੀ, ਹਾਂਜੀ।
ਬਾਣੀਆ, ਉਹਦੇ ਕੋਲੋਂ ਲਿਆਈ।
ਠੀਕ ਹੈ।
ਹਾਂ, ਮੈਂ ਕਿਹਾ ਵਧੀਆ ਮੂੰਗਫਲੀ ਦੇਈਂ ਮੇਰੀ ਕੁੜੀ ਦੇ ਜੋਗੀ। ਕਹਿਣ ਲੱਗਾ ਲੈ, ਅਸੀਂ ਕਿਤੇ ਘਟੀਆ ਦੇਨੇ, ਵਧੀਆ ਹੀ ਦੇਵਾਂਗੇ ਤੁਹਾਡੀ ਕੁੜੀ ਬਹੁਤ ਸਹੀ।
ਚਾਹ ਬਣਾ ਕੇ ਲਿਆਈ। ਮੰਮੀ ਨੂੰ ਦੱਸ ਕੇ ਵੀ ਤੁਸੀਂ ਆਏ।
ਤੂੰ ਤਾਂ ਮੰਮੀ ਮੰਮੀ ਕਰਦੀ, ਡਰਦੀ ਬੜਾ ਹੈ ਮੰਮੀ ਕੋਲ, ਕੁਛ ਕਹਿੰਦੀ ਹੈ?
ਮੰਮੀ, ਨਹੀਂ।
ਹੈਂ, ਕਹਿੰਦੀ ਹੈ ਕੁਛ ਤੈਨੂੰ?
ਨਹੀਂ ਮੰਮੀ, ਫਿਰ ਵੀ ਦੱਸਣਾ ਤਾਂ ਚਾਹੀਦਾ ਨਾ ਵੀ ਥੱਲੇ ਕੋਈ ਆਇਆ ਆ।
ਆਹੋ, ਚੱਲ ਜਾ ਦੱਸ ਦੇ ਸੁ ਮੰਮੀ ਆਈ। ਆਹੋ, ਦੱਸ ਦੇ। ਦੱਸ ਦੇ ਉਹਨੂੰ ਮੰਮੀ ਆਈ। ਸੱਸ ਦੀ ਬਈ ਮਰਜ਼ੀ ਆ।
ਹਾਂਜੀ।
ਆਵਾਜ਼ਾਂ ਮਾਰਦੀ ਹੈ, ਜਾ।
ਮੰਮੀ ਆ ਜਾਓ ਨੀਚੇ, ਮੰਮੀ ਆਏ ਨੇ।
ਅੱਛਾ, ਮੰਮੀ ਆਈ ਆ?
ਹਾਂਜੀ, ਹਾਂਜੀ।
ਆਹੋ।
ਚੰਗਾ ਹੋ ਗਿਆ, ਆ ਗਈ।
ਹਾਂ। ਆ ਜਾ। ਚੰਗਾ ਹੋ ਗਿਆ, ਮੰਮੀ ਆ ਗਈ ਆ। ਹਾਂ। ਹਾਂ, ਹੋਰ ਭੈਣ ਜੀ?
ਹਾਂ, ਬਸ ਵਧੀਆ।
ਹਾਂ।
ਤੁਸੀਂ ਸੁਣਾਓ?
ਠੀਕ ਆ, ਤੁਸੀਂ ਸੁਣਾਓ?
ਪਰਿਵਾਰ ਸਭ ਠੀਕ?
ਸਾਰੇ ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਬੜਾ ਵਧੀਆ।
ਹੈਂ, ਵਧੀਆ ਨਾ ਸਾਰੇ?
ਵਧੀਆ, ਹਾਂ, ਵਧੀਆ, ਰਾਜੀ ਖੁਸ਼ੀ। ਤੁਸੀਂ ਸੁਣਾਓ?
ਉੱਤੇ ਕੀ ਕਰਨ ਡਏ ਸੋ? ਹਵਾ ਹੁਵਾ ਬੜੀ ਵਗਦੀ।
ਉੱਤੇ ਸਾਗ ਲਿਆ ਨਾ।
ਅੱਛਾ।
ਤੇ ਸਾਗ ਮੈਂ ਫਿਰ ਉੱਤੇ ਹੀ ਕੱਟਿਆ ਈ।
ਠੀਕ ਹੈ, ਠੀਕ ਹੈ, ਠੀਕ। ਹਾਂ, ਹਾਂ, ਸਾਗ ਮੈਨੂੰ ਕਹਿ ਦੇਣਾ। ਹੈਂ, ਮੈਂ ਰਿੰਨ੍ਹ ਕੇ ਹੀ ਲੈ ਆਉਂਦੀ। ਮੈਂ ਕਿਹਾ ਫਿਰ ਕਈ ਪਿਛਲੀ ਵਾਰ ਮੈਂ ਲਿਆਂਦਾ ਸੀ ਨਾ, ਤੇ ਤੁਸੀਂ ਕਹਿਣ ਲੱਗੇ ਅਸੀਂ ਵੀ ਬਣਾਇਆ ਹੈ, ਅਸੀਂ ਵੀ ਕੀਤਾ, ਤੇ ਮੈਨੂੰ ਹੁਣ ਕਿ ਤੁਸੀਂ ਨਹੀਂ ਸੀ ਬਣਾਇਆ, ਤੇ ਮੈਨੂੰ ਕਹਿ ਦਿੰਦੇ, ਮੈਂ ਲਈ ਆਉਂਦੀ।
ਨਾ ਚੱਲ, ਸਾਗ ਸੂਗ ਦੀ ਤੇ ਕਿਹੜੀ ਏਡੀ ਵੱਡੀ ਗੱਲ ਆ।
ਨਹੀਂ, ਨਹੀਂ, ਵੱਡੀ ਗੱਲ ਤਾਂ ਭੈਣੇ ਹੁੰਦੀ ਆ, ਵੱਡੀ ਕਿਉਂ ਨਹੀਂ ਹੁੰਦੀ?
ਹਾਂ।
ਵੱਡੀ ਆ।
ਦੀ ਤੇ ਕੋਈ ਨੀ ਗੱਲ ਹੁੰਦੀ ਏਡੀ ਵੱਡੀ।
ਨੀ ਭੈਣ, ਤੇਰੇ ਵਾਸਤੇ ਵੱਡੀ ਨੀ ਗੀ ਨੀ।
ਧੀਆਂ ਭੈਣਾਂ ਨੂੰ ਬਸ ਆਪਣਾ ਬੰਦਾ।
ਹਾਂ।
ਤੁਹਾਨੂੰ ਪਤਾ ਹੀ ਹੈ।
ਧੀਆਂ ਭੈਣਾਂ ਨੂੰ ਠੀਕ ਨੇ।
ਹਾਂ, ਠੀਕ ਠਾਕ ਆ, ਮੈਂ ਵੀ ਦੇ ਕੇ ਆਈ ਆਂ ਕੁੜੀਆਂ ਨੂੰ।
ਅੱਛਾ।
ਹੋਰ ਧੀਆਂ ਭੈਣਾਂ ਦਾ ਭੈਣਾਂ ਤਿਉਹਾਰ ਇੰਨਾ ਵੱਡਾ ਹੁੰਦਾ ਹੈ, ਮਰ ਕਿਤੇ 20,000 ਰੁਪਈਆ ਖਰਚਾ ਆ ਗਿਆ।
ਅੱਛਾ।
ਹੋਰ ਕੀ।
ਲੈ ਨੀ ਭੈਣ।
ਹਾਂ।
ਉਹ ਤੇ ਮੈਂ ਵੀ ਸਵੇਰ ਦੀ ਚੜ੍ਹੀ ਸਾਂ, ਚੱਲ ਭੈਣੇ ਫਿਰ ਹੁਣ ਹੁੰਦਾ ਹੀ ਆ ਨਾ ਵੀ ਸਵੇਰ ਦੀ ਚੜ੍ਹੀ ਆ, ਲਿਆਈ ਆ ਵੇਖ। ਆ ਫੁੱਲੇ ਲਿਆਈ।
ਹਾਂ।
ਫੁੱਲੇ ਲਿਆਈ ਆ, ਰਿਓੜੀਆਂ ਲਿਆਈ ਆ।
ਸਵੇਰ ਦੀ ਚੜ੍ਹੀ ਉੱਥੇ ਤੇ ਆਹ ਕੀ ਹੈ?
ਆ ਨੀ ਭੈਣ, ਤੂੰ ਇੰਜ ਨਾ ਕਰਿਆ ਕਰ ਨੀ। ਆਹ ਕੀ ਹੈ? ਧੀਆਂ ਵਾਸਤੇ ਤੇ ਤੇਲ ਫੁੱਲ ਬਹੁਤ ਹੁੰਦਾ ਮਾਪਿਆਂ ਦਾ।
ਇੰਜ ਨਹੀਂ ਹੁੰਦਾ, ਧੀਆਂ ਭੈਣਾਂ ਨੂੰ ਨਾ ਕੱਪੜੇ ਇੰਨੇ ਵਧੀਆ ਵਧੀਆ ਸੂਟ ਚੱਲੇ ਨੇ। ਤੇ ਲਿਆ ਭੈਣ, ਤੂੰ ਤਾਂ ਸਵੇਰ ਦੀ ਤੁਰੀ ਏਂ ਤੇ ਦੱਸ ਕੀਤਾ ਕੀ ਤੂੰ? ਉਹ ਕਿ ਸਵੇਰ ਦੀ ਤੁਰੀ ਹੋਈ ਆ। ਆਈ ਮਰ ਕੇ ਧੀਆਂ ਨੂੰ ਇੰਨਾ ਕੁ ਦਿੱਤਾ ਹੈ।
ਅੱਛਾ, ਚਲ ਅੱਛਾ।
ਵੱਡੀ ਨੂੰ ਦਿੱਤਾ, ਛੋਟੀ ਨੂੰ ਦਿੱਤਾ ਹੈ।
ਮੈਂ ਆਈ। ਹਾਂ।
ਤੂੰ ਕੁੜੇ ਹੱਦ ਕੀਤੀ ਹੈ। ਹਾਂ ਨੀ ਭੈਣੇ, ਜੇ ਤੂੰ ਸਵੇਰ ਦੀ ਗਈ ਸੀ, ਤੂੰ ਕੀ ਕੀਤਾ? ਆਹਦੇ ਵਿੱਚ ਮੈਂ ਕਿਹਨੂੰ ਦੇਣਾ ਤੇ ਕਿੱਦਾਂ ਮੈਂ ਰੱਖਣਾ?
ਨਹੀਂ, ਕੋਈ ਨਾ, ਨਹੀਂ ਦੇਣਾ ਕੀ ਆ, ਸਭ ਦੇ ਘਰਾਂ ਤੇ ਆਇਆ ਆ। ਕੋਈ ਗੱਲ ਨਹੀਂ, ਮੈਂ ਸਵੇਰ ਦੀ ਚੜ੍ਹੀ, ਮੈਂ ਕਿਹਾ ਮੈਂ ਆਪਣੀ ਕੁੜੀ ਨੂੰ ਨਾ ਫੁੱਲੇ ਦੇ ਆਵਾਂ ਤੇ ਰਿਓੜੀਆਂ ਦੇ ਆਵਾਂ।
ਨੀ ਭੈਣਾ, ਉਹ ਤਾਂ ਪਿੰਡੋਂ ਚੜ੍ਹੀ ਏ ਤੂੰ, ਹੈਂ?
ਆਹੋ, ਪਿੰਡੋਂ ਚੜ੍ਹੀ।
ਆ ਲੈ ਕੇ ਕੀ ਆਈ ਏਂ? ਥੈਲਾ ਵੀ ਨੀ ਤੈਨੂੰ ਮਿਲਿਆ ਕੋਈ?
ਨਹੀਂ, ਚੱਲ ਮੈਂ ਫਿਰ ਆਉਂਦੀ ਆਉਂਦੀ ਨੇ ਖਰੀਦ ਲਿਆ ਨਾ, ਥੈਲਾ ਨਹੀਂ ਲਿਆਂਦਾ। ਅਈ ਥੈਲਾ ਦੇਵਾਂਗੇ ਕੱਪੜੇ।
ਮੈਂ ਤੈਨੂੰ ਗਿਣ ਗਿਣ ਦੱਸਾਂ ਤੇ ਕੀ ਦੱਸਾਂ?
ਕੀ ਦੱਸਾਂ? ਹਾਂ।
ਹੁਣ ਮੈਨੂੰ
ਲਿਆਵਾਂਗੇ ਕੱਪੜੇ ਕੁੱਪੜੇ ਵੀ।
ਵੱਡੀ ਨੂੰ ਵੀ ਮੈਂ ਦੇ ਕੇ ਆਈ ਆਂ, ਛੋਟੀ ਨੂੰ ਵੀ ਮੈਂ ਦੇ ਕੇ ਆਈ ਆਂ, 10,000 ਉਹ ਤੇ ਲੱਗ ਗਿਆ, 10,000 ਉਹਦੇ ਤੇ ਲੱਗ ਗਿਆ। ਕਿ ਧੀਆਂ ਨੂੰ ਦੇਣ ਦਾ ਘਾਟਾ ਨਹੀਂ ਪੈਂਦਾ ਭੈਣੇ। ਤੁਸੀਂ ਤੇ ਭੈਣਾ ਹੱਥ ਘੁੱਟ ਘੁੱਟ ਕੇ ਬੜਾ ਚੱਲਦੇ ਜੇ। ਜਦੋਂ ਦੀ ਵਿਆਹੀ ਹੈ ਕਿਤੇ ਤੁਸੀਂ ਘੁੱਗ ਕੇ ਇਹਨੂੰ ਕੁਝ ਦਿੱਤਾ ਹੀ ਕੁਝ ਨਹੀਂ ਗਾ।
ਨਹੀਂ ਭੈਣ ਜੀ, ਅਸੀਂ ਤਾਂ ਏਡੀ ਵੱਡੀ ਕੁੜੀ ਦੇ ਦਿੱਤੀ ਤੁਹਾਨੂੰ, ਤੇ ਅਜੇ ਤੈਨੂੰ ਕੁਝ ਦਿੱਤਾ ਹੀ।
ਅਰੇ ਕੁੜੀਆਂ ਤੇ ਸਭ ਹੀ ਦਿੰਦੇ ਨੇ, ਕੁੜੀਆਂ ਦਿੰਦੇ
ਹਾਂ, ਅਜੇ ਤੈਨੂੰ ਕੁਛ ਭੈਣ ਦਿੱਤਾ ਹੀ ਨਹੀਂ, ਨਹੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਿਆ ਕਰ।
ਕਰਦੇ ਜੀ, ਜਿਵੇਂ ਮੱਝ ਗਾਂ ਹੁੰਦੀ ਹੈ ਵੀ ਤੁਹਾਨੂੰ ਰੱਸਾ ਖੋਲ ਕੇ ਭੈਣਾ ਤੇ ਦੇ ਦੇ।
ਨਹੀਂ, ਇਸ ਤਰ੍ਹਾਂ ਨਾ ਕਰਿਆ ਕਰ। ਅੱਛਾ, ਸਾਨੂੰ ਦੇਣ ਲੈਣ, ਦੇਣ ਲੈਣ, ਦੇਣ ਵਾਲਾ ਹਿੱਕ ਤੇ ਧਰ ਕੇ ਲੈ ਜਾਈਂ। ਕੀ ਕਰਨੀ ਹੁੰਦੀ ਏ? ਕਿਹੜੀਆਂ ਚੀਜ਼ਾਂ ਤੂੰ ਮਗਰ ਪੈ ਜਾਂਦੀ ਹੁੰਦੀ ਏ ਵੀ ਆ ਮਾਈ ਤੁਸੀਂ ਕੁਛ ਦਿੱਤਾ ਨਹੀਂ, ਕੁਛ ਦਿੱਤਾ ਨਹੀਂ, ਮੈਂ ਏਡੀ ਵੱਡੀ ਧੀ ਦੇ ਦਿੱਤੀ ਤੁਹਾਨੂੰ, ਮੇਰੀ ਧੀ ਨੇ ਦੋ ਤੁਹਾਨੂੰ ਪੁੱਤ ਜੰਮ ਕੇ ਦੇ ਦਿੱਤੇ ਨੇ, ਹੋਰ ਤੁਹਾਨੂੰ ਕੀ ਦੇਵੇ?
ਮੈਂ ਤਾਂ ਕਦੀ ਤੇਰੇ ਨਾਲ ਗੱਲ ਈ ਨਹੀਂ ਕੀਤੀ, ਪਰ ਤੂੰ ਤੇ ਮੇਰੇ ਨਾਲ ਗੱਲਾਂ ਇਹੋ ਜਿਹੀਆਂ ਕਰਦੀ ਰਹਿੰਦੀ। ਜਦੋਂ ਮੈਂ ਦਿਨ ਦਿਹਾੜ ਧੀ ਵਾਸਤੇ ਲੈ ਕੇ ਆਵਾਂ, ਜੋ ਮੈਂ ਲਿਆਉਣੀ ਆ, ਤੂੰ ਕਹ ਚੱਲ ਕੋਈ ਨਾ, ਤੇਰੇ ਫੁੱਲ ਲਿਆਈ ਉਹਦੀ ਮਾਂ।
ਤੇ ਸਾਲ ਪਿੱਛੋਂ
ਤੂੰ ਦੇ, ਨਹੀਂ, ਸਾਲ ਪਿੱਛੋਂ ਦੇਣੀ, ਸਾਲ ਪਿੱਛੋਂ
ਤੇ ਮੈਂ ਰੋਜ਼ ਮੰਗਨੇ ਅਸੀਂ?
ਤੇ ਦੇਣੀ ਸਾਲ ਪਿੱਛੋਂ ਹੁੰਦਾ, ਤੂੰ ਤੇ ਰੋਜ਼ ਮੰਗੇ।
ਨਹੀਂ, ਹੁਣ ਤੂੰ ਮੇਰੀ ਗੱਲ ਸੁਣ, ਹੁਣ ਮੇਰੇ ਵੀ ਸ਼ਰੀਕਾ ਭਾਈਚਾਰਾ ਸਾਰਾ, ਇਹਦੇ ਵਿੱਚ ਮੈਂ
ਮੈਂ ਰੋਜ਼ ਦੇਣਾ। ਨਹੀਂ, ਸ਼ਰੀਕਾ ਭਾਈਚਾਰਾ ਕੁਛ ਨਹੀਂ ਕਹਿੰਦਾ, ਤੇਰਾ ਸ਼ਰੀਕਾ ਭਾਈਚਾਰਾ ਚੰਗਾ ਹੀ ਬੜਾ।
ਨਹੀਂ, ਮੈਂ ਕਿਹਨੂੰ ਦੇਵਾਂ ਤੇ ਕਿਹਨੂੰ ਮੈਂ ਰੱਖਾਂ?
ਘਰੇ ਨਹੀਂ ਬਣਾਏ?
ਪੈਸੇ ਤਾਂ ਮਨੀ ਆਰਡਰ ਕਰ ਦਿੰਦੀ ਅੱਜ ਕੱਲ, ਅਸੀਂ ਆਪੇ ਖਰੀਦ ਲੈਂਦੇ। ਪੈਸੇ ਦੀ ਉਹ ਪਾ ਦਿੰਦੇ ਤੇ ਅਸੀਂ ਆਪੇ ਖਰੀਦ ਲੈਂਦੇ। ਇਹਦੇ ਵਿੱਚੋਂ ਮੈਂ ਕਿਹਨੂੰ ਦੇਵਾਂ ਤੇ ਕਿਹਨੂੰ ਮੈਂ ਨਾ ਦੇਵਾਂ? ਆ ਵੇਖ।
ਲੈ ਦੱਸ, ਤੇਰੇ ਵਾਸਤੇ ਤੇ ਭੈਣਾ ਕੁਛ ਵੀ ਨਹੀਂ।
ਬਾਬਾ, ਰੋਟੀ ਪਾਣੀ ਖਾਓ ਪੀਵੋ ਤੇ ਬਸ, ਜਿੰਨੇ, ਜੇ ਤੁਹਾਡਾ ਨਹੀਂ ਸਰਦਾ ਤੇ ਲੈ ਜਾਓ।
ਅੱਛਾ, ਠੀਕ ਹੈ।
ਨਹੀਂ ਸਰਦਾ ਤੇ ਲੈ ਜਾਓ, ਕੋਈ ਨਾ, ਅਸੀਂ ਮੁੱਲ ਲਿਆ ਕੇ ਵੰਡ ਲਵਾਂਗੇ, ਸਾਨੂੰ ਕਿਹੜੇ ਕੋਈ।
ਨਾ, ਮੈਂ ਕਾਹਨੂੰ ਲੈ ਜਾਂ, ਮੇਰੀ ਧੀ ਖਾਏਗੀ, ਮੇਰੇ ਦੋਹਤੀਆਂ ਦੋਹਤੇ ਖਾਣਗੇ, ਤੂੰ ਲਿਆ ਕੇ ਮੁੱਲ ਲਿਆ ਕੇ ਵੰਡਦੀ।
ਮੁੱਲ ਲਿਆ ਕੇ ਵੰਡਦੀ। ਆਹੋ। ਇਸ ਤਰ੍ਹਾਂ ਨਹੀਂ ਕਰਨਾ, ਮੈਂ ਆਪਣੇ ਖਾਣ ਨੂੰ ਨਹੀਂ ਮੰਗਦੀ।
ਹੋਰ ਕਿਹਦੇ ਖਾਣ ਨੂੰ ਮੰਗਣੀ?
ਜਿਹੜੇ ਸਾਡੇ ਘਰ ਚ ਲੋਕਾਂ ਦੀਆਂ ਨੂੰਹਾਂ ਧੀਆਂ ਦੇ ਛੱਜ ਬੁੱਕੀ ਭਰ ਭਰ ਆਉਂਦੇ ਨੇ, ਛੱਜੀ ਬੁੱਕੀ, ਹੈਂ, ਤੇ ਉਹ ਉਹਨਾਂ ਨੂੰ ਅਸੀਂ ਵੀ ਤੇ ਭੈਣੇ ਤੁਹਾਡਾ ਹੀ ਲਿਆਂਦਾ ਦੇਣਾ ਹੈ।
ਛੱਜੀ ਬੁੱਕੀ ਮੈਨੂੰ ਨਹੀਂ ਪਤਾ ਕਿਹੜਾ ਤੇ ਆ ਗਿਆ ਦਿਨ, ਦਿਖਾ ਮੈਨੂੰ ਕਿਹੜਾ ਛੱਜੀ ਬੁੱਕੀ ਤੇਰਾ ਆਇਆ ਤੇਰੇ ਘਰ। ਦਿਖਾ ਮੈਨੂੰ, ਦਿਖਾ ਨਾ ਕਿ ਛੱਜੀ ਬੁੱਕੀ ਤੇਰੇ ਗਵਾਂਢ ਦੇ ਘਰੋਂ ਆਇਆ।
ਮੈਂ ਵੰਡ ਦਿੱਤਾ।
ਵੰਡ ਵੀ ਦਿੱਤਾ, ਤੂੰ ਆਹ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਮੈਂ ਕਿਤੇ ਫੋਟੋ ਸਟੇਟ ਥੋੜਾ ਕਰਾ ਕੇ ਤੇਰੇ ਵਾਸਤੇ ਰੱਖਣੀ।
ਰੱਖਣੀ ਸੀ। ਤੂੰ ਤਾਂ ਲੜਨ ਹੀ ਲੱਗ ਜਾਣੀ ਏ, ਚਾਹ ਦਾ ਘੁੱਟ ਨਹੀਂ ਕਿਤੇ ਪਿਆਇਆ ਅਜੇ, ਕੁਛ ਨਹੀਂ, ਗੱਲ ਨਹੀਂ ਬਾਤ ਨਹੀਂ।
ਨਾ, ਚਾਹ ਪਾਣੀ
ਪਹਿਲਾਂ ਸ਼ੁਰੂ, ਮੈਂ ਨਹੀਂ ਪੀਂਦੀ ਤੇਰਾ ਚਾਹ ਪਾਣੀ।
ਚਾਹ ਪਾਣੀ ਪੀ ਤੂੰ।
ਹਾਂ, ਕਿਸ ਤਰ੍ਹਾਂ ਕਰਦੀ ਰਹਿੰਦੀ ਆ, ਕੁੜੀ ਆ ਨਾ ਮੇਰੀ ਜਿਹੜੀ ਪਰਦੇ ਪਾਉਂਦੀ ਰਹਿੰਦੀ ਐ।
ਵੇਖਿਆ ਹੁਣ ਮਿਰਚਾਂ ਲੱਗੀਆਂ, ਲੈ ਕੇ ਕੀ ਆਈ? ਸਵੇਰ ਦੀ ਚੜ੍ਹੀ ਹੋਈ ਹੈ। ਲੈ ਕੇ ਕੁਛ ਵੀ ਨਹੀਂ ਆਈ, ਇੰਨਾ ਕੁ ਬੁਚਕੀ ਚ ਲੈ ਆਈ। ਮੈਂ ਤੇ ਸਵੇਰ ਦੀ ਚੜ੍ਹੀ, ਉੱਥੋਂ ਤੂੰ ਮਨੀ ਆਰਡਰ ਕਰ ਦੇ, ਅਸੀਂ ਆਪੇ ਖਰੀਦ ਇੰਨਾ ਕੁ ਕੁਛ।
ਲੈ। ਲੈ, ਲੈ, ਲੈ। ਨਹੀਂ, ਇੱਧਰ ਮੇਰੇ ਨਾਲ ਗੱਲ ਕਰਨੀ, ਕਿਹਦੇ ਨਾਲ ਕਰਨੀ ਏ ਤੂੰ ਮਨੀ ਆਰਡਰ? ਕਿਹਦੇ ਕੋਲ ਮੰਗਣੀ ਏ ਉੱਧਰੋਂ? ਮੇਰੇ ਕੋਲ ਮੰਗ। ਇਹਨੂੰ ਮਨੀ ਆਰਡਰ ਕਰ ਦੇ, ਪੈਸੇ ਦੇ ਦੇ, ਪੈਸੇ ਦੇ ਦੇ ਤੇ ਮੈਂ ਖਰੀਦ ਲੈਨੀ।
ਅਸੀਂ ਆਪੇ ਲੈ ਆਉਂਦੇ ਭੈਣੇ, ਮੈਨੂੰ ਸ਼ਰਮਿੰਦਿਆਂ ਕਰਨ ਆਈ ਏ, ਦੱਸ। ਆ ਕੀ ਹੈ? ਆ ਕੀ ਹੈ? ਸ਼ਰਮਿੰਦਾ ਕਰਨ ਆ ਗਈ ਤੂੰ।
ਐ ਨਹੀਂ ਕਰੀਦਾ ਹੁੰਦਾ।
ਅਸੀਂ ਦਿੰਨੇ ਆ ਨਾ, ਅਸੀਂ ਤੇ
ਐ ਨਹੀਂ ਕਰੀਦਾ, ਦੇ ਦੇਣੀ ਹੈ ਤੇ ਮੈਂ ਵੇਖਾਂ ਆਪਣੀ ਕੁੜੀ ਨੂੰ।
ਸ਼ਰਮ ਦਾ ਘਾਟਾ। ਆ ਕੀ ਤੇ ਕੀ ਮੈਂ ਇਹਦੇ ਚ ਕਿਸੇ ਨੂੰ ਦੇਵਾਂਗੀ ਤੇ ਕੀ ਮੈਂ ਵੰਡਾਂਗੀ? ਤੇ ਆ ਪੋਲੋਥੀਨ ਚ ਮੋਮ ਜਾਮਿਆਂ ਚ ਲੈ ਆਈ। ਤੈਨੂੰ ਥੈਲਾ ਵੀ ਨਹੀਂ ਕਿਤੇ ਦਿੱਤਾ ਵੀ ਤੂੰ ਥੈਲੇ ਕੰਮ ਦੇ ਚ ਲੈ ਆਵੇਂ, ਦੱਸ। ਆ ਕੀ ਮੈਂ ਰੱਖਾਂ ਤੇ ਕੀ ਮੈਂ ਧਰਾਂ? ਇਹਦੇ ਇਹੋ ਜਿਹੇ ਜਵਾਕ ਵੀ ਨਹੀਂ ਖਾ ਲੈਂਦੇ ਨੇ ਤੇ ਕੀ ਕਰਾਂ? ਹੁਣ ਇਹ ਮੈਨੂੰ ਕਹੇਗੀ ਨਾ ਇਹਦੀ ਕੁੜੀ, "ਲੈ ਮੰਮੀ ਜੀ, ਲੈ ਮੰਮੀ ਜੀ," ਤੇ ਮੈਂ ਕਹਾਂਗੀ, "ਖਾ ਲੈ ਤੂੰ, ਨਾਲੇ ਖੱਗਿਆਂ ਸਮੇਤ ਖਾ।"
ਰਿਓੜੀਆਂ ਵੇਖਾਂ, ਸਵਾਦ।
اوتھے ایہہ نا میں ریوڑیاں ویکھاں، ਸਵਾਦ نیں کہ ساڈے ਪਿੰਡ ਦੀਆਂ ਰਿਓੜੀਆਂ ਬਹੁਤ ਸਵਾਦ ਹੁੰਦੀਆਂ। ਸਵਾਦ ਨੇ। ਸਵਾਦ ਆ। ਆ ਜਾ, ਕੁੜੇ ਰਿਓੜੀਆਂ ਬੜੀਆਂ ਸਵਾਦ ਨੇ, ਖਾ ਖਾ ਆਪਣੇ ਪਿੰਡ ਦੀਆਂ ਕਿੱਡੀਆਂ।
ਪਲੇਟ ਪਲੂਟ ਚ ਪਾ ਕੇ ਖਾ ਲਓ ਨਾ।
ਨਹੀਂ ਚੱਲ ਕੋਈ ਨਾ, ਪਲੇਟ ਹੀ ਪਲੇਟ ਆ।
ਨਹੀਂ ਮੰਮੀ, ਪਲੇਟ ਮੈਂ ਲੈ
ਫੜ, ਅਰੇ ਆ ਬਹਿ ਜਾ, ਪਲੇਟ ਹੀ ਪਲੇਟ ਆ, ਛੱਡ ਪਰ। ਉਹ ਵੀ ਕਿੱਡੀਆਂ ਸਵਾਦ ਨੇ, ਫੜ ਬੰਨ੍ਹ ਕੇ। ਉਹ ਕਿੱਧਰ ਗਈ ਤੇਰੀ ਸੱਸ?
ਮੰਮੀ, ਮੇਰੀ ਸੱਸ ਤੇ ਖਰੇ ਚਾਚੀ ਘਰ ਗਈ।
ਅੱਛਾ, ਆ ਦੇ ਗੱਚਕ ਖਾ ਨਾ, ਦੇਖ ਨਾ ਤੂੰ ਖਾ, ਮੈਂ ਤੇਰੇ ਵਾਸਤੇ ਜ਼ਿਆਦਾ ਲਈ ਆ, ਵੇਖ ਕਿੱਡੀ ਸੋਹਣੀ।
ਕੋਈ ਨਾ ਮੰਮੀ, ਕੋਈ ਨਾ, ਖਾ ਲੂੰਗੀ।
ਆਹ, ਮੁੰਡੇ ਨਿਆਣੇ ਵੀ ਤੇਰੇ ਕਰਦੇ ਹੁੰਦੇ ਆ ਨਕਸ਼ ਬੀਨੀਆਂ ਜਿਹੀਆਂ। ਕਿੱਡੀ ਸਵਾਦ ਈ। ਆ ਵੀ ਮੂੰਗਫਲੀ। ਹੈਂ?
ਹਾਂਜੀ ਮੰਮੀ, ਖਾ ਲਓ।
ਤੂੰ ਵੀ ਖਾ, ਫੜ। ਖਾ।
ਮੰਮੀ, ਪਲੇਟ।
ਨਹੀਂ, ਪਲੇਟ ਹੀ ਪਲੇਟ ਆ, ਆਪਾਂ ਹੀ ਖਾਣੀ ਆ। ਇੱਥੇ, ਇੱਥੇ, ਇੱਥੇ ਤੂੰ ਸੌਂ ਜੀਂ ਮੇਰੇ ਕੋਲ ਹੀ।
ਠੀਕ ਹੈ ਮੰਮੀ।
ਕਿੱਡੀ ਸਵਾਦ ਆ, ਬੜੀ ਸਵਾਦ ਮੂੰਗਫਲੀ ਆ।
ਹਾਂਜੀ ਮੰਮੀ, ਆਹੋ। ਉੱਥੋਂ ਲਈ ਦੀ ਆਪਾਂ ਖਾਂਦੇ।
ਉੱਥੋਂ ਜਿੱਥੋਂ ਆਪਾਂ ਲੈਂਦੇ, ਤੂੰ ਕੁਆਰੀ ਸਾਂ ਜਦੋਂ।
ਹਾਂਜੀ, ਹਾਂਜੀ, ਠੀਕ ਹੈ ਮੰਮੀ।
ਹੋਰ ਸਵਾਦ ਏਡੀ।
ਮਿੱਠੀ ਹੈ ਮੰਮੀ।
ਹੈਂ? ਮਿੱਠੀ ਆ। ਸੰਦੀਪ।
ਹਾਂਜੀ ਮੰਮੀ।
ਮੈਂ ਤੇਰੇ ਚਾਚੇ ਘਰ ਜਾਣਾ ਸੀਗਾ, ਮੈਂ ਇੱਥੋਂ ਲੈ ਜਾਂ ਥੋੜੀ ਜਿਹੀ ਤੇਰੇ ਚਾਚੇ ਹੋਰਾਂ ਵਾਸਤੇ ਵੀ?
ਮੰਮੀ, ਲੈ ਜਾਓ, ਕੋਈ ਨਹੀਂ।
ਚੱਲ ਲੈ ਜਾਨੀ ਆਂ, ਹੈਨਾ, ਮੈਂ ਲੈ ਜਾਨੀ ਆਂ ਥੋੜੀ ਥੋੜੀ ਪਾ ਕੇ, ਉੱਧਰ ਜਾ ਕੇ ਪਾਉਣੀ ਆ, ਮੈਂ ਤੇਰੇ ਚਾਚੇ ਘਰ ਵੀ ਜਾਣਾ। ਤੇ ਇਹ ਉੱਥੇ ਰੱਖ ਜਾਂਗੀ ਦੂਜੇ ਕਮਰੇ 'ਚ, ਹੈਂ?
ਹਾਂਜੀ, ਹਾਂਜੀ।
ਆਹ, ਮੈਂ ਲੈ ਜਾਨੀ ਆਂ ਤੇਰੇ ਚਾਚੇ ਘਰ।
ਕੱਪੜੇ ਕੁਪੜੇ।
ਹਾਂ, ਥੋੜੇ ਥੋੜੇ ਲੈ ਜਾਊਂਗੀ ਪੁੱਤ ਮੈਂ ਪਾ ਕੇ।
ਠੀਕ ਹੈ ਮੰਮੀ।
ਕੱਪੜੇ ਸੁੱਕਣੇ ਪਾ ਕੇ ਆ ਜਾ, ਦੂਜੇ ਕਮਰੇ 'ਚ ਰੱਖ ਚੱਲੀ ਆਂ, ਤੇਰੇ ਚਾਚੇ ਹੋਰਾਂ ਵਾਸਤੇ ਲੈ ਜਾਊਂਗੀ ਮੈਂ।
ਅੱਛਾ। ਮੰਮੀ ਤੇ ਚਲੇ ਗਏ। ਅੱਛਾ, ਮੈਂ ਕਿਹਾ ਖਰੇ ਮੰਮੀ ਸਾਰੀਆਂ ਮੇਰੇ ਜੋਗੀਆਂ ਮੂੰਗਫਲੀਆਂ ਲਿਆਈ ਆ। ਮੰਮੀ ਤਾਂ ਅੱਧਾ ਚਾਚੇ ਹੋਣਾਂ ਜੋਗਾ ਸਮਾਨ ਲਿਆਈ ਸੀ। ਮੇਰੀ ਸੱਸ ਤੋਂ।
ਖਲਾਰਾ ਪਾਇਆ ਈ।
ਹਾਂਜੀ ਮੰਮੀ, ਆ ਜਾਓ। ਮੰਮੀ, ਆਹ ਮੂੰਗਫਲੀ ਆ, ਮੰਮੀ ਹੁਣੀ ਲਿਆਏ ਸੀ।
ਹਾਏ, ਆਹ ਕੀ ਕੀਤਾ ਜੇ ਕੁੜੇ?
ਮੰਮੀ, ਕੁਛ ਨੀ।
ਹਾਏ, ਆਹ ਕੀ ਆ? ਆਹ ਮਖੌਲ ਆ?
ਮੰਮੀ, ਅੱਧਾ ਚਾਚੇ ਹੋਣਾਂ ਦਾ ਸਮਾਨ।
ਅੱਧਾ ਚਾਚੇ ਹੋਣਾਂ ਦਾ ਸੀ ਤੇ ਆਹ ਮਖੌਲ ਆ? ਹੁਣ ਮੂੰਗਫਲੀਆਂ ਖਾ ਕੇ, ਢਾਈ ਮੂੰਗਫਲੀਆਂ ਖਾ ਕੇ ਤੇ ਖਾਂਸੀ ਵੀ ਲਵਾ ਲਈ ਏ।
ਮੰਮੀ ਨਹੀਂ, ਹਜੇ ਤੇ ਮੈਂ ਖਾਧੀ
ਹਾਏ ਨੀ ਭੈਣਾ, ਤੁਹਾਡੇ ਰੱਖੇ ਜਾਣ। ਉਹਦੇ ਵਿੱਚੋਂ ਵੀ ਤੁਸੀਂ ਵੰਡੀਆਂ ਪਾ ਦਿੱਤੀਆਂ ਤੇ ਆਹ ਹੈ ਕੀ ਆ? ਆਹਦੇ ਵਿੱਚ ਮੈਂ ਕਿਹਨੂੰ ਦੇਣਾ ਤੇ ਕਿਹਨੂੰ ਰੱਖਣਾ ਐ? ਤੁਸੀਂ ਆਪ ਹੀ ਖਾ ਗਈਆਂ ਜੇ।
ਮੰਮੀ, ਨਹੀਂ ਖਾਧੀ।
ਇਹ ਤੇ ਛਿੱਲੜਾਂ ਸਣੇ ਵੀ ਖਾਓ ਤੇ ਤਾਂ ਵੀ ਨਹੀਂ ਢਿੱਡ ਭਰਨਾ।
ਮੰਮੀ, ਚਾਚੇ ਹੋਣਾਂ ਨੂੰ ਮੰਮੀ ਦੇ ਕੇ ਆਏ ਨੇ ਨਾ, ਉੱਧਰ ਲੈ ਗਏ ਨੇ ਅੱਧੀ।
ਤੇ ਤੂੰ ਇਹਦਾ ਕੀ ਕਰਨਾ ਸੀ? ਚਾਚੇ ਹੋਰਾਂ ਨੂੰ ਦੇ ਦਿੰਦੀ, ਚਾਚੇ ਹੋਰੀਂ ਖਾ ਲੈਂਦੇ, ਚੱਲ ਕੋਈ ਗੱਲ ਨਹੀਂ ਸੀ, ਉਹਨਾਂ ਨੂੰ ਦੇ ਦਿੰਦੀ। ਆਹ ਦੱਸ ਹੈ ਮਖੌਲ, ਆਹ ਤੇ ਠੱਠਾ ਉਡਾ ਗਈ ਆ ਨਾ ਸਾਡਾ, ਇਹਦੇ ਵਿੱਚੋਂ ਵੀ ਲੈ ਗਈ ਐ।
ਨਾ ਕੋਈ ਕੱਪੜਾ, ਨਾ ਲੀੜਾ, ਨਾ ਟਾਕੀ, ਨਾ ਟੱਲਾ। ਹੈਂ? ਦੋ ਟਾਕੀਆਂ ਟੱਲੇ ਤੇ ਲੈ ਆਉਂਦੀ, ਤੇਰਾ ਤੇ ਲੈ ਆਉਂਦੀ। ਤੂੰ ਕਿਹੜਾ ਰੋਜ਼ ਲਿਆਉਣੀ ਏ? ਵੇਖ ਲਾ, ਉੱਠ ਕੇ ਕਿਵੇਂ ਗਈ ਏ। ਕੁੜੀਏ।
ਹਾਂਜੀ ਮੰਮੀ।
ਇੱਧਰ ਆ, ਗੱਲ ਸੁਣ।
ਹਾਂਜੀ।
ਕਿੱਧਰ ਭੱਜ ਕੇ ਗਈ ਏ?
ਹਾਂਜੀ ਮੰਮੀ।
ਹੁਣ ਤੈਨੂੰ ਸੁਣਨਾ ਔਖਾ ਹੋ ਗਿਆ? ਭਾਰੇ ਹੋ ਗਏ ਕੰਨ, ਤੈਨੂੰ ਸੁਣਨਾ ਔਖਾ ਹੋ ਗਿਆ? ਕਿਤੇ ਸਾਲ ਪਿੱਛੋਂ ਹੀ ਆਉਂਦਾ ਦਿਨ। ਨਾ ਤੇਰੀ ਰੱਖੜੀ, ਨਾ ਤੇਰੀ ਲੋਹੜੀ, ਨਾ ਤੇਰੀ ਦੀਵਾਲੀ। ਹੈਂ? ਆ ਕੀ ਚੱਜ ਘੋਲ ਕੇ ਗਈ ਐ? ਆ ਤੇ ਮੈਂ ਮਾਰਾਂ ਵਗਾ ਕੇ ਚਲਾ ਕੇ। ਬੱਚਿਆਂ ਦੇ ਕੱਪੜੇ ਤੇ ਲੈ ਆਉਂਦੀ, ਤੇ ਤੇਰੇ ਲੈ ਆਉਂਦੀ, ਜਵਾਈ ਦੇ ਨਾਂ ਲਿਆਉਂਦੀ, ਸਾਡੇ ਨਾਂ ਲਿਆਉਂਦੀ। ਹੈਂ? ਲੋਕੀ ਫਰੂਟ ਦੀਆਂ ਟੋਕਰੀਆਂ ਅਮਰ ਧੀਆਂ ਨੂੰ ਦਿੰਦੇ ਨੇ, ਅਸੀਂ ਵੀ ਦਿੱਤਾ ਹੀ ਆ। ਹੈਂ? ਮਨੀ ਆਰਡਰ ਕਰ ਦਿੰਦੀ, ਨਾ ਆਉਂਦੀ। ਸਵੇਰ ਦੀ ਚੜ੍ਹੀ ਆ ਤੇ ਸ਼ਰਮ ਦਾ ਘਾਟਾ ਆ, ਢਾਈ ਲੈ ਕੇ ਮੂੰਗਫਲੀਆਂ ਤੇ ਆਹੇ ਮੈਂ ਤੇ ਸਵੇਰ ਦੀ ਚੜ੍ਹੀ ਆ, ਮੈਂ ਤੇ ਸਵੇਰ ਦੀ ਚੜ੍ਹੀ ਆ। ਉਹਨੇ ਕਿਹਾ ਬੇਇੱਜ਼ਤੀ ਦਾ ਸਵਾਲ ਹੋ ਗਿਆ, ਭੱਜ ਜਾਵਾਂ, ਇਹਦੇ ਚੋਂ ਵੀ ਅੱਧ ਵੰਡ ਲੈ ਕੇ ਤੇ ਗਾਂਹ ਗਈ। ਹੱਦ ਹੋ ਗਈ ਇਹਦੇ ਵਾਲੀ ਤੇ ਹੱਦ ਹੋ ਗਈ ਤੇਰੇ ਵਾਲੀ, ਰੱਖਣ ਵਾਲੀ ਦੇ। ਤੂੰ ਕਹ ਨਾ ਮਾਂ, ਮਨੀ ਆਰਡਰ ਕਰ ਦੇ। ਕਰ ਦਿੰਦੀ ਤੈਨੂੰ 1000 ਰੁਪਏ ਦਾ ਮਨੀ ਆਰਡਰ ਤੇ ਕੀ ਹੋ ਚੱਲਿਆ ਸੀ? ਹੁਣ ਕੀ ਹੋਏਗਾ? ਹੁਣ ਮੈਨੂੰ ਦੱਸ, ਇਸ ਗੱਲ ਦਾ ਨਿਤਾਰਾ ਕੀ ਹੋਏਗਾ? ਹੁਣ ਤੂੰ ਹੀ ਮੈਨੂੰ ਦੱਸ ਦੇ ਕਿ ਮੈਂ ਹੀ ਬੋਲੀ ਜਾਣਾ, ਤੂੰ ਵੀ ਮੈਨੂੰ ਦੱਸ।
ਮੰਮੀ ਚਲੋ ਕੋਈ ਨਾ, ਐਤਕੀਂ ਇੰਨੀ ਕੁ ਰੱਖ ਲਓ, ਜਦੋਂ ਫਿਰ ਹੁਣ ਆਉਣਗੇ ਨਾ ਮੈਂ ਕਹਿ ਦਿਆ ਕਰਾਂਗੀ, ਮੰਮੀ ਮੈਨੂੰ ਪੈਸੇ ਪਾ ਦਿਆ ਕਰੋ।
500 ਰੁਪਏ ਦੀ ਵੀ ਮੂੰਗਫਲੀ ਲਿਆਉਂਦੀ ਨਾ, ਤੇ ਫਿਰ ਵੀ ਚੱਲ 2-2.5 ਕਿਲੋ ਚੀਜ਼ ਆ ਜਾਂਦੀ ਆ। ਹੈਂ? ਸ਼ਰਮ ਨਹੀਂ ਆਈ ਇੰਨੀ ਦੂਰੋਂ ਚੱਲ ਕੇ ਆਈ ਨੂੰ? ਕੀ ਪੋਲੋਥੀਨ ਚ, ਹੈਂ? ਪੋਲੋਥੀਨ ਚ। ਤੇਰੇ ਉੱਤੇ ਭਰਾਵਾਂ ਨੂੰ ਸ਼ਰਮ ਨਹੀਂ ਆਈ? ਮਾਂ ਨੂੰ ਨਹੀਂ ਆਈ ਵੀ ਕਿਸ ਤਰ੍ਹਾਂ ਸਾਡੇ ਘਰ ਵਿੱਚ ਖਾਂਦੇ ਪੀਂਦੇ ਨੇ ਤੇ ਕਿਵੇਂ ਲਿਆਉਂਦੇ ਦਿੰਦੇ ਨੇ। ਖਾ ਲੈ ਇਹਨੂੰ। ਅੱਧੀਆਂ ਤੇ ਲੈ ਗਈ ਹੈ ਨਾ, ਤੇ ਅੱਧੀਆਂ ਤੂੰ ਬਹਿ ਕੇ ਖਾ ਲੈ। ਸਾਡੇ ਘਰ ਵਾਧੂ ਆ, ਮੈਂ ਬਥੇਰਾ ਹੀ, ਮੈਂ ਲੈਣ ਚੱਲੀ ਆਂ, ਬਥੇਰੀਆਂ ਲੈਣ ਚੱਲੀ ਆਂ। ਖਾ ਤੂੰ ਇਹਨੂੰ, ਮੈਂ ਚੱਲੀ ਆਂ।
ਮੰਮੀ ਵੀ ਬੜਾ ਚਲੋ ਕੋਈ ਧੀਆਂ ਦਾ ਤਿਉਹਾਰ ਤੇ ਥੋੜਾ ਹੋਏ ਬਹੁਤਾ ਹੋਏ, ਮਾਂ ਪਿਓ ਖੁਸ਼ੀ ਨਾਲ ਜਿਹੜਾ ਦੇ ਜਾਵੇ ਉਹੀ ਬਹੁਤ ਹੁੰਦਾ ਨਾ। ਜ਼ਰੂਰੀ ਥੋੜੀ ਆ ਵੀ ਜ਼ਿਆਦਾ ਹੀ ਆ। ਜਿਹਦੇ ਮਾਂ ਪਿਓ ਕੋਲ ਜ਼ਿਆਦਾ ਹੁੰਦਾ, ਧੀਆਂ ਨੂੰ ਜ਼ਿਆਦਾ ਦਿੰਦਾ, ਜਿਹੜੇ ਮਾਂ ਪਿਓ ਕੋਲ ਥੋੜਾ ਹੁੰਦਾ, ਥੋੜਾ ਹੀ ਦੇ ਦਿੰਦਾ, ਆਪਣੀ ਗੁੰਜਾਇਸ਼ ਦੇ ਅਨੁਸਾਰ ਦਿੰਦਾ। ਪਰ ਮੰਮੀ ਹੁਣਾਂ ਕੋਲ ਇਸ ਵਕਤ ਜ਼ਿਆਦਾ, ਫਿਰ ਮੰਮੀ ਕਹਿੰਦੇ ਨੇ ਸ਼ਾਇਦ ਸਾਰੇ ਮੇਰੇ ਵਾਂਗੂ ਹੀ ਦੇਣਗੇ। ਸੋਚ ਆਪੋ ਆਪਣੀ। ਚਲੋ ਕੋਈ ਨਾ।
ਜੇ ਮੇਰੀ ਮਾਂ ਗਰੀਬ ਆ, ਹੈਨਾ, ਤੇ ਥੋੜਾ ਲਿਆਈ ਆ, ਬਹੁਤਾ ਲਿਆਈ, ਲਿਆਈ ਤਾਂ ਆਪਣੀ ਧੀ ਜੋਗਾ ਤਿਉਹਾਰ ਹੈ ਹੀ ਆ, ਹੈਨਾ। ਮੰਮੀ ਨੇ ਆਉਂਦਿਆਂ ਚਾਹ ਵੀ ਨੀ ਕਿਹਾ ਦਿੱਤੀ, ਕਿਤੇ ਇੰਨਾ ਵੀ ਨੀ ਕਿਹਾ ਵੀ ਚਲੋ ਆਈ ਆ ਤੇਰੀ ਮਾਂ, ਚਾਹ ਲੈ ਕੇ ਆ। ਚਾਹ ਵੀ ਨੀ ਪੀਤੀ ਮੇਰੀ ਮਾਂ, ਸ਼ਰਮਿੰਦਿਆਂ ਵਾਂਗੂ ਫਟ ਫਟ ਚਲੀ ਗਈ। ਲੈ ਕੇ ਤੇ ਆਈ, ਕੱਪੜਾ ਨੀ ਲੈ ਕੇ ਆਈ, ਕੁਛ ਨੀ ਲੈ ਕੇ ਆਈ। ਜਿਹੜੇ ਮਾਂ ਪਿਓ ਕੋਲ ਹੁੰਦਾ, ਉਹ ਆਪੇ ਆਪਣੀਆਂ ਧੀਆਂ ਨੂੰ ਦੇ ਦਿੰਦਾ। ਸੱਸਾਂ ਸਹੁਰਿਆਂ ਦੀ ਤੇ ਕਹਿਣ ਦੀ ਲੋੜ ਵੀ ਨਹੀਂ ਹੁੰਦੀ, ਹੈਨਾ। ਚਲੋ, ਮੇਰੀ ਮਾਂ ਨੇ ਵੀ ਦੇਖਾ ਉਦਾਸੀ ਕਰਕੇ ਭੇਜਤਾ, ਮੇਰੀ ਵੀ ਇੰਨੀ ਕੁੱਤਿਆਂ ਵਾਂਗੂ ਬੇਇੱਜ਼ਤੀ ਕੀਤੀ। ਕਦੇ ਵੀ ਧੀਆਂ ਨੂੰ ਉਹ ਆਪਣੀ ਉਹ ਹੈਸੀਅਤ ਦੇ ਹਿਸਾਬ ਨਾਲ ਵਿਆਹਣਾ ਚਾਹੀਦਾ ਹੈ ਨਾ। ਚਲੋ ਕੋਈ ਨਾ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਨੇ ਮੇਰਾ ਨਾਮ ਜਾਣਦੇ ਕਿ ਮੇਰਾ ਨਾਮ ਸੰਦੀਪ ਕੌਰ ਹੈ। ਤੁਹਾਨੂੰ ਸਭ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਹੋਣ ਲੋਹੜੀ ਦੀਆਂ। ਸਾਰੇ ਭੈਣ ਭਰਾਵਾਂ ਨੂੰ, ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੀ, ਜਿਹੜੇ ਭੈਣ ਭਰਾ ਜੁੜਨ ਵਾਲੇ ਨੇ ਉਹਨਾਂ ਨੂੰ ਵੀ, ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਹੋਣ ਲੋਹੜੀ ਦੀਆਂ। ਹਾਂਜੀ, ਆਪਾਂ ਇਸ ਵੀਡੀਓ ਵਿੱਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਦੇਖੋ, ਇੱਕ ਪਾਸੇ ਗਰੀਬ ਮਾਂ ਪਿਓ, ਇੱਕ ਪਾਸੇ ਅਮੀਰ ਮਾਂ ਪਿਓ ਹੈ, ਠੀਕ ਹੈ। ਦੇਖੋ, ਮੇਰੀ ਮੰਮੀ ਲੈ ਕੇ ਆਏ ਨੇ ਮੇਰੇ ਲਈ ਲੋਹੜੀ, ਚਾਹੇ ਆਨੇ ਦਾ ਹੀ ਲੈ ਕੇ ਆਏ ਨੇ, ਦਵਾਨੇ ਦਾ ਹੀ ਲੈ ਕੇ ਆਏ ਨੇ, ਲੈ ਕੇ ਤੇ ਆਏ ਆਪਣੀ ਧੀ ਦੇ ਲਈ। ਤਿਉਹਾਰ ਤੇ ਨਹੀਂ ਖਾਲੀ ਜਾਣ ਦਿੱਤਾ ਕਿ ਸਾਡੀ ਧੀ ਦਾ ਤਿਉਹਾਰ ਹੈ, ਅਸੀਂ ਦੇ ਕੇ ਆਣੀ। ਤੇ ਇੱਕ ਵੀ ਦੇਖੋ, ਮੇਰੀ ਸੱਸ ਸੀਗੇ, ਮੰਮੀ ਬਣੇ ਹੋਏ, ਤੇ ਉਹ ਕਹਿੰਦੇ ਪਏ ਨੇ ਕਿ ਤੇਰੀ ਮਾਂ ਕੀ ਲੈ ਕੇ ਆਈ ਆ ਨਾ, ਉਹਨਾਂ ਨੂੰ ਕਿੰਨਾ ਪੁੱਠਾ ਬੋਲੇ, ਉਹਨਾਂ ਦੇ ਨਾਲ ਕਿੰਨੀ ਉਹ ਕੀਤੀ। ਤੇ ਮੇਰੀ ਮਾਂ ਨੂੰ ਬੇਇੱਜ਼ਤੀ ਮਹਿਸੂਸ ਹੋਈ ਕਿ ਮੈਂ ਆਪਣੀ ਧੀ ਦੇ ਘਰ ਲੈ ਕੇ ਆਈ ਹਾਂ। ਤੇ ਦੇਖੋ, ਮੇਰੀ ਸੱਸ ਕਾਫੀ ਬੋਲੇ ਉਹਨਾਂ ਨੂੰ, ਹਨਾ। ਉਹਨਾਂ ਨੇ ਇੱਥੋਂ ਤੱਕ ਕਿ ਚਾਹ ਵੀ ਨਹੀਂ ਪੀਣ ਦਿੱਤਾ। ਇਹੀ ਗੱਲ ਕਹੀ ਜਾ ਰਿਹਾ ਕਿ ਮੈਂ ਆਪਣੀ ਧੀਆਂ ਨੂੰ ਬਹੁਤ ਜ਼ਿਆਦਾ ਦੇ ਕੇ, ਮੈਂ ਆਪਣੀ ਧੀਆਂ ਨੂੰ ਬਹੁਤ ਜ਼ਿਆਦਾ ਦੇ ਕੇ। ਨਹੀਂ, ਇਹ ਗੱਲ ਗਲਤ ਹੈ। ਤੁਹਾਡੇ ਕੋਲ ਹੈਗਾ, ਤੁਸੀਂ ਆਪਣੇ ਹਿਸਾਬ ਨਾਲ ਆਪਣੀ ਧੀਆਂ ਨੂੰ ਦਿੱਤਾ। ਸਾਡੀ ਮਾਂ ਕੋਲ ਸਾਡੇ ਹਿਸਾਬ ਨਾਲ ਸੀਗਾ, ਥੋੜਾ ਸੀ, ਬਹੁਤਾ ਸੀ, ਉਹ ਆਪਣੇ ਹਿਸਾਬ ਨਾਲ ਆਪਣੀ ਧੀ ਨੂੰ ਜ਼ਰੂਰ ਦੇ ਕੇ ਗਏ ਨੇ। ਹੈਂ, ਪਲੀਜ਼ ਭੈਣ ਭਰਾਵੋ, ਜਿਹੜੇ ਆਪਣੀ ਨੂੰਹਾਂ ਨਾਲ ਇੰਨੀ ਇਹ ਗੱਲਾਂ ਕਰਦੇ ਨੇ ਕਿ ਤੇਰੇ ਪੇਕੇ ਥੋੜਾ ਦੇ ਕੇ ਗਏ ਨੇ ਜਾਂ ਅਸੀਂ ਆਪਣੇ ਧੀਆਂ ਨੂੰ ਜ਼ਿਆਦਾ ਦਿੱਤੇ, ਗਲਤ ਹੈ ਗੱਲ, ਸੋਚ ਗਲਤ ਹੈ। ਜੇ ਤੁਹਾਡੇ ਕੋਲ ਜ਼ਿਆਦਾ ਹੈ ਤਾਂ ਤੁਸੀਂ ਆਪਣੀ ਧੀਆਂ ਨੂੰ ਤਾਂ ਜ਼ਿਆਦਾ ਦੇ ਰਹੇ ਹੋ, ਜੇ ਤੁਹਾਡੇ ਕੋਲ ਵੀ ਥੋੜਾ ਹੈ ਤਾਂ ਤੁਸੀਂ ਵੀ ਆਪਣੀ ਧੀਆਂ ਨੂੰ ਥੋੜਾ ਹੀ ਦੇਵੋਗੇ। ਤੇ ਹੱਥ ਜੋੜ ਕੇ ਬੇਨਤੀ, ਪਲੀਜ਼ ਭੈਣ ਭਰਾਵੋ, ਇਹ ਧੀਆਂ ਦੇ ਨਾਲ ਨਾ ਕਰਿਆ ਕਰੋ। ਤੇ ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਲੱਖ ਲੱਖ ਲੋਹੜੀ ਦੀਆਂ ਵਧਾਈਆਂ ਹੋਣ। ਤੇ ਆਉਣ ਵਾਲਾ ਸਾਲ, ਆਹ ਵਾਲਾ ਜੋ 2025 ਚੱਲੇ, ਸਭ ਲਈ ਖੁਸ਼ੀਆਂ ਔਰ ਆਨੰਦ ਭਰਿਆ ਹੋਵੇ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਪਲੀਜ਼ ਇਸ ਚੈਨਲ ਨੂੰ ਵੀਡੀਓ ਅੱਛੀ ਲੱਗੀ ਤੇ ਦੇ ਕੇ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਲਾਈਕ ਕਰਨਾ ਕਦੀ ਨਾ ਭੁੱਲਣਾ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।